ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਡਾ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਅੱਜ ਅਸੀਂ ਤੁਹਾਨੂੰ ਬਹੁਤ ਹੀ ਪਿਆਰੀ ਇੱਕ ਚਿੜੀ ਅਤੇ ਉਸਦੇ ਬੱਚਿਆਂ ਦੀ ਕਹਾਣੀ ਸੁਣਾਉਣ ਲੱਗੇ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀਆਂ ਵਾਲਾ ਚੈਨਲ ਪਸੰਦ ਆਵੇ ਤਾਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ। ਤੇ ਆਓ ਜੀ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਇੱਕ ਕਹਾਣੀ। ਜੰਗਲ ਦੇ ਵਿੱਚ ਇੱਕ ਸੁੰਦਰ ਪੇੜ ਦੇ ਉੱਪਰ ਇੱਕ ਚਿੜੀ ਰਹਿੰਦੀ ਸੀ। ਉਹ ਬਹੁਤ ਹੀ ਛੋਟੀ ਸੀ, ਪਰ ਉਸ ਦੇ ਦਿਲ ਵਿੱਚ ਬੇਅੰਤ ਹੌਸਲਾ ਸੀ। ਉਸ ਦਾ ਇੱਕ ਹੀ ਮਕਸਦ ਸੀ, ਆਪਣੇ ਬੱਚਿਆਂ ਨੂੰ ਸਿਖਾਣਾ ਕਿ ਆਕਾਸ਼ ਦੀ ਉਚਾਈ ਨੂੰ ਛੂਹਣਾ ਹੈ। ਉਸ ਚਿੜੀ ਨੇ ਜਦ ਪਹਿਲੀ ਵਾਰ ਆਪਣੇ ਬੱਚਿਆਂ ਨੂੰ ਦੇਖਿਆ, ਉਹ ਬਹੁਤ ਖੁਸ਼ ਹੋਈ। ਉਹ ਬਹੁਤ ਹੀ ਛੋਟੇ ਸਨ। ਉਹ ਬਿਨਾਂ ਖੰਭਾਂ ਤੋਂ ਉੱਡਣ ਦੀ ਸਮਰੱਥਾ ਤੋਂ ਦੂਰ ਸਨ। ਮਾਂ ਨੇ ਫੈਸਲਾ ਕੀਤਾ ਕਿ ਉਹ ਆਪਣੇ ਬੱਚਿਆਂ ਨੂੰ ਸਿਰਫ ਉੱਡਣਾ ਹੀ ਨਹੀਂ, ਬਲਕਿ ਹੌਸਲੇ ਨਾਲ ਜਿਉਣਾ ਵੀ ਸਿਖਾਵੇਗੀ। ਜਦੋਂ ਬੱਚਿਆਂ ਦੇ ਪੰਖ ਉੱਗਣ ਲੱਗੇ, ਮਾਂ ਨੇ ਕਿਹਾ ਉਹਨਾਂ ਨੂੰ ਕਿ ਤੁਸੀਂ ਸਿਰਫ ਬੱਚੇ ਨਹੀਂ ਹੋ, ਤੁਸੀਂ ਵੱਡੇ ਉਚਾਈਆਂ ਨੂੰ ਪਾਰ ਕਰਨ ਲਈ ਪੈਦਾ ਹੋਏ ਹੋ, ਪਰ ਇਹ ਸਿਰਫ ਸੰਭਵ ਹੋਵੇਗਾ ਜੇ ਤੁਸੀਂ ਮਿਹਨਤ ਕਰੋਗੇ। ਇੱਕ ਦਿਨ ਚਿੜੀ ਨੇ ਆਪਣੇ ਬੱਚਿਆਂ ਨੂੰ ਬੋਲਿਆ ਕਿ ਹੁਣ ਸਮਾਂ ਆ ਗਿਆ ਹੈ, ਤੁਸੀਂ ਆਪਣੀ ਪਹਿਲੀ ਉਡਾਣ ਭਰਨੀ ਹੈ। ਬੱਚੇ ਬਹੁਤ ਡਰੇ ਹੋਏ ਸਨ। ਉਹ ਪੇੜ ਦੇ ਕਿਨਾਰੇ ਤੇ ਆ ਕੇ ਖੜ ਗਏ, ਪਰ ਹੇਠਾਂ ਦੇਖ ਕੇ ਉਹਨਾਂ ਨੂੰ ਡਰ ਲੱਗਿਆ। ਉਹ ਮਾਂ ਨੂੰ ਕਹਿਣ ਲੱਗੇ, ਮਾਂ, ਇਹ ਬਹੁਤ ਮੁਸ਼ਕਲ ਹੈ, ਅਸੀਂ ਕਿਵੇਂ ਉੱਡ ਸਕਦੇ ਹਾਂ? ਜੇ ਅਸੀਂ ਡਿੱਗ ਗਏ ਤਾਂ? ਮਾਂ ਨੇ ਹੌਲੀ ਹੱਸ ਕੇ ਕਿਹਾ, ਜਿਹੜਾ ਵੀ ਪਹਿਲਾ ਕਦਮ ਹੁੰਦਾ ਏ ਉਹ ਮੁਸ਼ਕਲ ਹੀ ਲੱਗਦਾ ਏ, ਪਰ ਜੇ ਤੁਸੀਂ ਡਰ ਤੋਂ ਬਾਹਰ ਆਉਂਗੇ ਤਾਂ ਸਫਲ ਹੋਵੋਗੇ। ਜੇ ਡਿੱਗ ਵੀ ਜਾਓਗੇ ਤਾਂ ਹਮੇਸ਼ਾ ਤੁਹਾਡੇ ਆਸ-ਪਾਸ ਮੈਂ ਹੋਵਾਂਗੀ। ਇਹ ਸੁਣ ਕੇ ਬੱਚਿਆਂ ਵਿੱਚ ਕੁਝ ਹੌਸਲਾ ਆਇਆ। ਇੱਕ ਬੱਚੇ ਨੇ ਹੌਲੀ-ਹੌਲੀ ਆਪਣੀ ਪਹਿਲੀ ਛਾਲ ਮਾਰੀ। ਜਿਵੇਂ ਹੀ ਉਹ ਹਵਾਵਾਂ ਵਿੱਚ ਗਿਆ, ਉਸ ਨੂੰ ਡਰ ਤੋਂ ਜ਼ਿਆਦਾ ਮਜ਼ਾ ਆਉਣ ਲੱਗ ਪਿਆ। ਉਸ ਨੇ ਆਪਣੇ ਪੰਖ ਹਿਲਾਉਣੇ ਸ਼ੁਰੂ ਕੀਤੇ ਅਤੇ ਆਖਿਰਕਾਰ ਉਹ ਸਫਲ ਹੋ ਗਿਆ। ਹੋਰ ਬੱਚੇ ਇਹ ਸਭ ਦੇਖ ਕੇ ਬਹੁਤ ਉਸ ਤੋਂ ਪ੍ਰੇਰਿਤ ਹੋਏ ਤੇ ਇੱਕ-ਇੱਕ ਕਰਕੇ ਸਾਰੇ ਉੱਡਣ ਲੱਗ ਪਏ। ਚਿੜੀ ਦੇ ਬੱਚਿਆਂ ਨੇ ਇੱਕ ਗੱਲ ਸਿੱਖ ਲਈ ਕਿ ਹੌਸਲਾ ਅਤੇ ਮਿਹਨਤ ਕਰਨ ਨਾਲ ਕੋਈ ਵੀ ਮੰਜ਼ਿਲ ਪਾਈ ਜਾ ਸਕਦੀ ਹੈ। ਉਹਨਾਂ ਨੂੰ ਇਹ ਵੀ ਸਮਝ ਆਈ ਕਿ ਜੇ ਮੈਂ ਮਾਂ ਤੇ ਵਿਸ਼ਵਾਸ ਕੀਤਾ ਤਾਂ ਮੈਨੂੰ ਕੋਈ ਵੀ ਡਰ ਨਹੀਂ ਲੱਗਿਆ, ਕਿਉਂਕਿ ਜਦੋਂ ਅਸੀਂ ਮਾਂ ਤੇ ਵਿਸ਼ਵਾਸ ਰੱਖਦੇ ਹਾਂ ਤਾਂ ਡਰ ਦੀ ਕੋਈ ਜਗ੍ਹਾ ਨਹੀਂ ਰਹਿੰਦੀ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਣ ਨੂੰ ਮਿਲਦਾ ਹੈ ਕਿ ਡਰ ਸਿਰਫ ਮਨ ਦਾ ਭਰਮ ਹੁੰਦਾ ਹੈ। ਜਦੋਂ ਤੱਕ ਅਸੀਂ ਪਹਿਲਾ ਕਦਮ ਨਹੀਂ ਚੁੱਕਦੇ, ਉਦੋਂ ਤੱਕ ਮੰਜ਼ਿਲ ਅਸੰਭਵ ਹੀ ਲੱਗਦੀ ਹੈ, ਪਰ ਜਦੋਂ ਅਸੀਂ ਆਪਣਾ ਵਿਸ਼ਵਾਸ ਮਜ਼ਬੂਤ ਕਰ ਲੈਂਦੇ ਹਾਂ, ਆਕਾਸ਼ ਦੀਆਂ ਉਚਾਈਆਂ ਵੀ ਛੋਟੀਆਂ ਲੱਗਣ ਲੱਗ ਜਾਂਦੀਆਂ ਨੇ। ਸਾਨੂੰ ਇਸ ਕਹਾਣੀ ਤੋਂ ਕੀ ਸਿੱਖਣ ਨੂੰ ਮਿਲਦਾ ਕਿ ਸਾਨੂੰ ਕਦੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਹੌਸਲਾ ਨਹੀਂ ਹਾਰਨਾ ਚਾਹੀਦਾ। ਕੰਮ ਚਾਹੇ ਛੋਟਾ ਹੋਵੇ, ਚਾਹੇ ਵੱਡਾ ਹੋਵੇ, ਸਾਨੂੰ ਉਸ ਨੂੰ ਆਪਣੀ ਮਿਹਨਤ ਤੇ ਲਗਨ ਦੇ ਨਾਲ ਕਰਨਾ ਚਾਹੀਦਾ ਹੈ। ਕਿਸੇ ਵੀ ਕੰਮ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਦੇ ਵੀ ਹਾਰ ਨਹੀਂ ਮੰਨਣੀ ਚਾਹੀਦੀ। ਹਮੇਸ਼ਾ ਸਾਨੂੰ ਮਿਹਨਤ ਨਾਲ ਉਸ ਕੰਮ ਨੂੰ ਕਰਨਾ ਚਾਹੀਦਾ ਹੈ ਤੇ ਸਾਨੂੰ ਉਸ ਕੰਮ ਵਿੱਚ ਸਫਲਤਾ ਜ਼ਰੂਰ ਮਿਲਦੀ ਹੈ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ। ਧੰਨਵਾਦ।